ਮੈਂ ਦਾਸ ਗੁਰਪ੍ਰੀਤ ਸਿੰਘ ਖਾਲਸਾ, ਦਸ਼ਮੇਸ਼ ਤਰਨਾ ਦਲ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਨਨਕਾਣਾ ਸਾਹਿਬ ਵਾਲੇ, ਉਹਨਾਂ ਦੀ ਫੌਜ। ਲੋ ਸਾਧ ਸੰਗਤ ਜੀ, ਕਾਫੀ ਦਿਨਾਂ ਤੋਂ ਇਸ ਵੀਰ ਦੀ ਭਾਲ ਕਰ ਰਹੇ ਸੀ ਖਾਨਪੁਰ ਢੱਡੇ ਤੋਂ। ਆ ਵੀਰ ਜੋ ਸੁਲਤਾਨਪੁਰ ਲੋਧੀ ਸੀਚੇਵਾਲ ਸੰਤ ਜੀ ਉਹਨਾਂ ਦੇ ਲਾਗੇ ਨਗਰ ਦਾ ਏ। ਵਾਹਿਗੁਰੂ ਜੀ, ਬੇਨਤੀ ਇਹ ਆ, ਮੈਂ ਕਾਫੀ ਵੀਰਾਂ ਦੇ ਕਮੈਂਟ ਮੈਸੇਜ ਦੇਖੇ 8 ਲੱਖ ਫੌਜਾਂ ਦੇ, ਸਾਰੇ ਵੀਰਾਂ ਨੇ ਵਧੀਆ ਕਮੈਂਟ ਕੀਤੇ ਸੀ। ਇਸ ਭਰਾ ਨੇ ਭਰਾ ਵਾਸਤੇ ਵੀ ਮੈਨੂੰ ਦੱਸੋ, ਕੋਈ ਕਹਿੰਦਾ ਸੀ ਮੈਨੂੰ ਦੱਸੋ ਕਿੱਥੇ ਆ, ਮੈਂ ਇੰਡੀਆ ਪਹੁੰਚਾਊਂਗਾ। ਤੇ ਸਾਧ ਸੰਗਤ ਜੀ, ਮੇਰੇ ਸਾਰੇ ਹੀ ਭਰਾਵਾਂ ਨੂੰ ਬੇਨਤੀ ਸਤਿਕਾਰਯੋਗ, ਇਸ ਵੀਰ ਦਾ ਸਮਾਂ ਆ ਗਿਆ, ਇਸ ਵੀਰ ਕੋਲ ਸਿੰਘ ਪਹੁੰਚ ਗਿਆ ਚੜ੍ਹਦੀ ਕਲਾ ਦੇ ਵਿੱਚ। ਤੇ ਰੋਣਾ ਨਹੀਂ ਵੀਰ ਜੀ, ਰੋਣਾ ਨਹੀਂ, ਰੋਣਾ ਨਹੀਂ। ਸਿੰਘ ਸਾਹਿਬ ਪਹੁੰਚ ਗਏ ਆ, ਹੁਣ ਕਿਸੇ ਤਰ੍ਹਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਸਾਧ ਸੰਗਤ ਜੀ, ਉਹ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਆ, ਉਹ ਸਿੰਘ ਦੀ ਸਪੋਰਟ ਦੇ ਵਿੱਚ ਆ।